ਮੇਰੇ ਦਾਦਾ ਜੀ ਨੇ ਹੀ ਇੱਥੇ ਉੱਨੀ ਸੌ ਪੈਂਹਠ ਵਿੱਚ ਅੱਡਾ ਲਾਇਆ ਸੀ। ਉੱਨੀ ਸੌ ਪੈਂਹਠ ਤੋਂ ਫਿਰ ਹੌਲੀ ਹੌਲੀ ਕਰਦੇ ਮੇਰੇ ਪਿਤਾ ਜੀ ਆਏ, ਫਿਰ ਹੌਲੀ ਹੌਲੀ ਕਰਦੇ ਫਿਰ ਬੀਤਦੀ ਗਈ ਪੀੜ੍ਹੀਆਂ, ਫਿਰ ਉਸ ਤੋਂ ਬਾਅਦ ਮੈਂ ਆ ਗਿਆ ਜੀ। ਉੱਨੀ ਸੌ ਪੈਂਹਠ 'ਚ ਬਾਰਾਂ ਨੇ ਪਾਈ ਤਿੰਨ ਰੁਪਏ ਕਿਲੋ ਤੋਂ ਸ਼ੁਰੂ ਹੋ ਕੇ ਇਸ ਟਾਈਮ ਉਹਨੂੰ ਢਾਈ ਸੌ ਰੁਪਏ ਵਿਕਦੀ ਮੱਛੀ।
ਢਾਈ ਸੌ ਰੁਪਏ ਪਾਈ ਆ।
ਬੜੀ ਹਾਂ, ਬੜੀ ਪੁਰਾਣੀ ਗੱਲਾਂ ਨੇ ਇਹ, ਸਾਡਾ ਜਨਮ ਵੀ ਨਹੀਂ ਹੋਇਆ ਹੋਣਾ।
ਤਾਂ ਬਿਲਕੁਲ ਬਾਈ, ਜਦੋਂ ਤੁਹਾਡੇ ਕੋਲ ਰੁਕਿਆ ਸੀ ਦੇਖ ਰਹੇ ਹਾਂ ਵੀ ਡਿਸਪਲੇ 'ਚ ਵੀ ਸਮਾਨ ਘੱਟ ਲੱਗਿਆ ਵੀ ਜਿਸ ਟਾਈਮ ਇੱਥੇ ਅ, ਕਦੇ ਰੌਣਕਾਂ ਲੱਗੀਆਂ ਰਹਿੰਦੀਆਂ ਹੋਣਗੀਆਂ ਪ੍ਰਕਾਸ਼ ਮੱਛੀ ਵਾਲੇ ਕੋਲ, ਤੇ ਅੱਜ ਅ, ਇੰਨਾ ਘੱਟ ਹੋਣ ਦਾ ਕਾਰਨ ਕੀ ਸਮਝਦੇ ਹੋ?
ਭਾਈ ਮੈਂ ਹੁਣ ਕੀ ਕਰਾਂ, ਜਿੰਨਾ ਉਹ ਹੁੰਦਾ ਮੈਂ ਕਰੀ ਜਾਂਦਾ ਇਕੱਲਾ, ਜਿੰਨੀ ਕੋ ਹਿੰਮਤ ਹੈਗੀ ਕਰੀ ਜਾਂਦਾ ਭਾਈ। ਮੇਰੇ ਕੋਲ ਮੈਂ ਇਕੱਲਾ ਘਰੇ ਹੈਗਾ ਵਾਂ, ਮਾਤਾ ਮੰਮੀ ਹੈ, ਬੱਚੇ ਛੋਟੇ ਨੇ ਅਜੇ, ਜਿੰਨੀ ਕੀ ਹਿੰਮਤ ਮੈਂ ਇਕੱਲਾ ਕਰੀ ਜਾਂਦਾ ਭਾਈ, ਕੀ ਕਰੀ ਜਾਂਦਾ।
ਇਹ ਕੀ ਸਮਝਦੇ ਹੋ ਵੀ ਗਾਹਕ ਨਾ ਹੋਣ ਦਾ ਕਾਰਨ ਇਹ ਹੈ ਵੀ ਲੋਕ ਅਕਸਰ ਦੇਖਦੇ ਨੇ ਵੀ ਅਸੀਂ ਨਵੇਂ ਪਾਸੇ ਜਾਈਏ ਜਾਂ ਕੁਝ ਹੋਰ ਚੀਜ਼ ਟਰਾਈ ਕਰੀਏ?
ਲੋਕ ਮੇਰੇ ਮੇਰੇ ਯਾਨੀ ਕਿ ਦਾਦੇ ਦੇ ਟਾਈਮ ਦੇ ਗਾਹਕ ਚਲੇ ਗਏ ਪੁਰਾਣੇ, ਮੇਰੇ ਪਿਤਾ ਦੇ ਟਾਈਮ ਦੇ ਗਾਹਕ ਵੀ ਕੋਈ ਕੋਈ ਮੇਰੇ ਨਾਲ ਖੜਦਾ ਸੀ, ਚਲੋ ਉਹ ਵੀ ਆਉਂਦੇ ਨਾਲ ਦੇਖਦੇ ਆ, ਉਹੀ ਗਾਹਕ ਆਉਂਦੇ ਪੁਰਾਣਾ। ਨਵਾਂ ਵੀ ਕੋਈ ਚਲੋ ਕੋਈ ਦਿੱਲੀ ਆਏ, ਕੋਈ ਅੰਬਾਲੇ ਆ ਜਾਂਦਾ, ਕੋਈ ਪੁਰਾਣਾ ਗਾਹਕ ਵੀ ਚਲੋ ਨਵੇਂ ਗਾਹਕ ਵੀ ਆ ਜਾਂਦਾ ਆ। ਇਹ ਗੱਲ ਹੁੰਦੀ ਹੈ ਭਾਈ। ਲੋਕਾਂ ਨੂੰ ਇਹੀ ਰਿਕੁਐਸਟ ਹੈ ਕਿ ਪੁਰਾਣੀ ਰੇਹੜੀ ਹੈ, ਬਸ ਸੋ ਸੁਪਰਾ ਸੰਯੋਗ ਦਿਓ, ਭਾਈ ਦਾ ਸਾਥ ਦਿਓ, ਹੋਰ ਇਹੀ ਆਪਾਂ ਕਹਿ ਸਕਦੇ ਹਾਂ, ਹੋਰ ਕੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਲੁਧਿਆਣਾ ਜਿੱਥੇ ਮਸ਼ਹੂਰ ਇੰਡਸਟਰੀ ਵਾਸਤੇ ਮੰਨਿਆ ਜਾਂਦਾ, ਤਾਂ ਉੱਥੇ ਹੀ ਨਾਲ ਦੀ ਨਾਲ ਖਾਣ ਪੀਣ ਦੇ ਸ਼ੌਕੀਨਾਂ ਵਾਸਤੇ ਵੀ ਮੰਨਿਆ ਜਾਂਦਾ। ਤਾਂ ਅੱਜ ਤੁਹਾਨੂੰ ਇੱਕ ਐਸੀ ਜਗ੍ਹਾ ਉੱਤੇ ਲੈ ਕੇ ਆਇਆ, ਬਿਲਕੁਲ ਤੁਹਾਨੂੰ ਮੈਂ ਤਸਵੀਰ ਦਿਖਾਉਣੀ ਚਾਹੂੰਗਾ, ਜਿਹੜੇ ਅ, ਪੁਰਾਣੇ ਲੁਧਿਆਣੇ ਵਿੱਚ ਰਹਿੰਦੇ ਨੇ ਤੇ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ, ਜਿਹੜੇ ਮੱਛੀ ਖਾਣ ਦੇ ਸ਼ੌਕੀਨ ਨੇ ਉਹਨਾਂ ਨੂੰ ਜ਼ਰੂਰ ਪਤਾ ਹੋਊਗਾ ਵੀ ਪ੍ਰਕਾਸ਼ ਮੱਛੀ ਵਾਲੇ ਦਾ ਨਾਮ ਕਿੰਨਾ ਕੁ ਮਸ਼ਹੂਰ ਰਿਹਾ ਆਪਣੇ ਸਮੇਂ ਉੱਤੇ। ਤੀਜੀ ਪੀੜ੍ਹੀ ਇਸ ਸਮੇਂ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਤਾਂ ਬਿਲਕੁਲ ਤਿੰਨ ਪੀੜ੍ਹੀਆਂ ਜਿਹੜੀਆਂ ਨੇ ਇੱਥੇ ਕੰਮ ਕਰਦੀਆਂ ਹੋ ਗਈਆਂ। ਸ਼ੁਰੂ ਇਹਨਾਂ ਦੇ ਜਿਹੜਾ ਹੈ ਉਹ ਗ੍ਰੈਂਡਫਾਦਰ ਨੇ ਕੀਤਾ। ਇਹ ਸਾਰੀ ਅ, ਜਾਣਕਾਰੀ ਲਵਾਂਗੇ, ਗੱਲਬਾਤ ਕਰਾਂਗੇ ਬਾਈ ਜੀ ਦੇ ਨਾਲ ਵੀ ਕਿੰਨਾ ਕੁ ਸਮਾਂ ਹੋ ਗਿਆ ਉਹਨਾਂ ਨੂੰ ਵੀ ਜਿਹੜਾ ਇੱਥੇ ਕੰਮ ਕਰਦਿਆਂ ਨੂੰ। ਤੇ ਜਿੱਥੇ ਅੱਜ ਕੱਲ੍ਹ ਦੀ ਜੇਕਰ ਪੀੜ੍ਹੀ ਦੀ ਗੱਲ ਕੀਤੀ ਜਾਵੇ, ਬਾਹਰ ਜਾਣ ਦੀ ਜਿਹੜੀ ਹੈ ਇੱਛੁਕ ਰੱਖਦੀ ਹੈ, ਪਰ ਬਾਈ ਨੇ ਇੱਥੇ ਹੀ ਕੰਮ ਜਿਹੜਾ ਸ਼ੁਰੂ ਕੀਤਾ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਮੈਂ ਜ਼ਰੂਰ ਵਿਜ਼ੂਅਲ ਦਿਖਾਉਣਾ ਚਾਹੂੰਗਾ ਵੀ ਜਿੱਥੇ ਪੁਰਾਣੀ ਭੱਠੀ ਜਿਹੜੀ ਆ ਕੋਲੇ ਵਾਲੀ ਜਿਹੜੀ ਆ ਹਾਲੇ ਵੀ ਵਰਤੀ ਜਾਂਦੀ ਹੈ, ਜਿੱਥੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਵੀ ਲੋਕ ਅਕਸਰ ਅ, ਚੁੱਲ੍ਹਾ ਰੱਖ ਲੈਂਦੇ ਨੇ, ਗੈਸ ਵਾਲੀ ਜਿਹੜੀ ਆ ਭੱਠੀ ਹੋ ਜਾਂਦੀ ਆ, ਪਰ ਇੱਥੇ ਪੁਰਾਤਨ ਸਮ- ਸਮੇਂ ਦੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਕੋਲੇ ਵਾਲੀ ਭੱਠੀ ਵਗਦੀ ਆ। ਪਰ ਗੱਲ ਉੱਥੇ ਆਂਦੀ ਹੈ ਵੀ ਜਦੋਂ ਇੰਨੇ ਪੁਰਾਣੇ ਹੋਣ ਦੇ ਬਾਵਜੂਦ ਵੀ ਇਹ ਲੁਧਿਆਣੇ ਨੂੰ ਇੰਨੇ ਸਮੇਂ ਤੋਂ ਅ, ਵਧੀਆ ਜਿਹੜੀ ਮੱਛੀ ਆਪਾਂ ਕਹਿ ਸਕਦੇ ਹਾਂ ਖਵਾਉਣ ਤੋਂ ਬਾਵਜੂਦ ਵੀ ਜਦੋਂ ਇਸ ਤਰੀਕੇ ਦੇ ਅ, ਬਾਈ ਜੀ ਦੇ ਇਸ ਸਮੇਂ ਦੇਖੀਏ ਵੀ ਕਸਟਮਰ ਦੀ ਜੇਕਰ ਗੱਲ ਕਰੀਏ ਤਾਂ ਕਾਫੀ ਘੱਟ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸੀਗਾ ਭਾਈ।
ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰੇਸ਼ ਕੁਮਾਰ।
ਜੀ ਬਾਈ ਜੀ, ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ ਅ, ਇਹ ਇਸ ਜਿਹੜੀ ਤੁਹਾਡੀ ਪੁਰਾਤਨ ਲੈਗੇਸੀ ਚੱਲਦੀ ਆ ਰਹੀ ਹੈ ਉਹਨੂੰ ਸਾਂਭਦੇ ਹੋਏ?
ਹਾਂਜੀ, ਮੇਰੇ ਦਾਦਾ ਜੀ ਨੇ ਹੀ ਇੱਥੇ ਉੱਨੀ ਸੌ ਪੈਂਹਠ ਵਿੱਚ ਅੱਡਾ ਲਾਇਆ ਸੀ। ਉੱਨੀ ਸੌ ਪੈਂਹਠ ਤੋਂ ਫਿਰ ਹੌਲੀ ਹੌਲੀ ਕਰਦੇ ਮੇਰੇ ਪਿਤਾ ਜੀ ਆਏ, ਫਿਰ ਹੌਲੀ ਹੌਲੀ ਕਰਦੇ ਫਿਰ ਬੀਤ ਬੀਤ ਗਈ ਪੀੜ੍ਹੀਆਂ, ਫਿਰ ਉਸ ਤੋਂ ਬਾਅਦ ਮੈਂ ਆ ਗਿਆ ਜੀ। ਉੱਨੀ ਸੌ ਪੈਂਹਠ 'ਚ ਬਾਰਾਂ ਨੇ ਪਾਈ ਤਿੰਨ ਰੁਪਏ ਕਿਲੋ ਤੋਂ ਸ਼ੁਰੂ ਹੋ ਕੇ ਇਸ ਟਾਈਮ ਹੁਣ ਢਾਈ ਸੌ ਰੁਪਏ ਵਿਕਦੀ ਮੱਛੀ।
ਢਾਈ ਸੌ ਰੁਪਏ ਪਾਈ ਆ।
ਬੜੀ ਹਾਂ ਜੀ, ਬੜੀ ਪੁਰਾਣੀ ਗੱਲਾਂ ਨੇ ਇਹ, ਸਾਡਾ ਜਨਮ ਵੀ ਨਹੀਂ ਹੋਇਆ ਹੋਣਾ ਉਹਨਾਂ ਦਾ।
ਹੁਣ ਦੇਖਦੇ ਆ ਵੀ ਜਦੋਂ ਕਿਸੇ ਨੇ ਮੱਛੀ ਖਾਣੀ ਹੁੰਦੀ ਤਾਂ ਅਗਲਾ ਅ, ਸਰਦੀਆਂ ਦਾ ਵੇਟ ਕਰਦਾ, ਯਾਨੀ ਕਿ ਸਿਆਲ ਦੀ ਵੇਟ ਕਰਦਾ। ਪਰ ਪਹਿਲਾਂ ਕਿਸ ਤਰੀਕੇ ਦਾ ਹੁੰਦਾ ਸੀਗਾ? ਪਹਿਲਾਂ ਆਮ ਮੱਛੀ ਲੋਕ ਖਾਂਦੇ ਹੁੰਦੇ ਸੀਗੇ, ਪਸੰਦ ਕਰਦੇ ਸੀਗੇ।
ਹਾਂਜੀ ਭਾਈ, ਪਹਿਲੇ ਅਸੀਂ ਜੂਨ ਦੇ ਮਹੀਨੇ ਤੱਕ ਮੱਛੀ ਲਾਉਂਦੇ ਰਹਿੰਦੇ, ਜੂਨ ਦੇ ਮਹੀਨੇ ਵੀ ਚਾਰ ਪੰਜ ਕਿਲੋ ਮੱਛੀ ਵਿਕਦੀ ਸੀ। ਹੁਣ ਸੀਜ਼ਨ ਸੀਜ਼ਨ ਵਿਕਦੀ, ਮਾਰਚ ਤੋਂ ਬਾਅਦ ਬੰਦ ਹੋ ਜਾਂਦੀ ਭਾਜੀ।
ਤਾਂ ਬਿਲਕੁਲ ਬਈ, ਜਦੋਂ ਤੁਹਾਡੇ ਕੋਲ ਰੁਕਿਆ ਸੀ ਦੇਖ ਰਹੇ ਹਾਂ ਵੀ ਡਿਸਪਲੇ 'ਚ ਵੀ ਸਮਾਨ ਘੱਟ ਲੱਗਿਆ ਵੀ ਜਿਸ ਟਾਈਮ ਇੱਥੇ ਅ, ਕਦੇ ਰੌਣਕਾਂ ਲੱਗੀਆਂ ਰਹਿੰਦੀਆਂ ਹੋਣਗੀਆਂ ਪ੍ਰਕਾਸ਼ ਮੱਛੀ ਵਾਲੇ ਕੋਲ, ਤੇ ਅੱਜ ਅ, ਇੰਨਾ ਘੱਟ ਹੋਣ ਦਾ ਕਾਰਨ ਕੀ ਸਮਝਦੇ ਹੋ?
ਭਾਈ ਮੈਂ ਹੁਣ ਕੀ ਕਰਾਂ, ਜਿੰਨਾ ਉਹ ਹੁੰਦਾ ਮੈਂ ਕਰੀ ਜਾਂਦਾ ਇਕੱਲਾ, ਜਿੰਨੀ ਕੋ ਹਿੰਮਤ ਹੈ ਕਰੀ ਜਾਂਦਾ ਭਾਈ। ਮੇਰੇ ਕੋਲ ਮੈਂ ਇਕੱਲਾ ਘਰੇ ਹੈਗਾ ਵਾਂ, ਮਾਤਾ ਮੰਮੀ ਹੈ, ਬੱਚੇ ਛੋਟੇ ਨੇ ਅਜੇ, ਜਿੰਨੀ ਕੁ ਹਿੰਮਤ ਮੈਂ ਇਕੱਲਾ ਕਰੀ ਜਾਂਦਾ ਭਾਜੀ, ਕੀ ਕਰੀਏ। ਅੱਗੇ ਉਹ ਮੇਰਾ ਡੈਡੀ ਸੀ ਨਾਲ, ਮੈਂ ਕਿ ਪ੍ਰੋਪਰ ਸੀ, ਗਾਹਕ ਖਿੱਚ ਲੈਂਦੇ ਸੀ ਅਸੀਂ। ਇਹ ਗੱਲ ਹੁੰਦਾ ਹੈ ਕਿ ਜਿੰਨਾ ਚਲੋ ਰੋਟੀ ਪਾਣੀ ਚੱਲੀ ਜਾਂਦਾ ਘਰ ਦਾ, ਹੋਰ ਕੀ ਹੈ, ਤੇ ਚੀਜ਼ ਵਧੀਆ ਦੇ ਰਿਹਾ ਸੀ।
ਸਵਾਦ ਉਹੀ ਬਰਕਰਾਰ ਹੈ ਜੋ ਪਿਛਲੇ ਪੈਂਹਠ ਸਾਲਾਂ ਤੋਂ।
ਹਾਂ ਮਹਾਰਾਜ, ਸਵਾਦ ਸਵਾਦ ਹੋਈ ਭਾਜੀ। ਹਾਂਜੀ ਭਾਜੀ, ਸਵਾਦ ਹੋਈ ਸਾਡਾ, ਸਵਾਦ ਹੋਈ। ਗਾਹਕ ਵੀ ਕਹਿੰਦਾ ਭਾਈ ਸਭ ਤੋਂ ਯਾਨੀ ਜਿੰਨੇ ਖੜੇ ਆ ਮੱਛੀ ਤੁਹਾਡੀ ਟੇਸਟ ਹੈਗੀ ਆ, ਕਿਸੇ ਦਾ ਟੇਸਟ ਨਹੀਂ ਹੈਗਾ ਉੱਥੇ।
ਹੂੰ।
ਮੇਰੇ ਕੋਲ ਕਈ ਗਾਹਕ ਪਿੱਛੋਂ ਆਉਂਦੇ ਨੇ ਦੁਕਾਨਾਂ ਤੋਂ, ਕਹਿੰਦੇ ਪੁੱਤਰ ਮੈਂ ਸਭ ਦੀ ਮੱਛੀ ਖਾ ਕੇ ਦੇਖੀ, ਜੋ ਤੇਰਾ ਟੇਸਟ ਹੈ ਤੇਰੇ ਕੋਲ ਗਾਹਕ ਨਹੀਂ ਹੈਗਾ, ਤੂੰ ਟੇਸਟ ਵਧੀਆ ਦੇ ਰਿਹਾ ਯਾਨੀ ਕਿ, ਪਰ ਤੇਰੇ ਕੋਲ ਗਾਹਕ ਨਹੀਂ ਹੈਗਾ, ਤੇਰਾ ਟੇਸਟ ਵਧੀਆ, ਤੇਰਾ ਸਭ ਤੋਂ ਵਧੀਆ ਟੇਸਟ ਹੈ ਤੇਰਾ।
ਇਹ ਕੀ ਸਮਝਦੇ ਹੋ ਵੀ ਗਾਹਕ ਨਾ ਹੋਣ ਦਾ ਕਾਰਨ ਇਹ ਹੈ ਵੀ ਲੋਕ ਅਕਸਰ ਦੇਖਦੇ ਨੇ ਵੀ ਅਸੀਂ ਨਵੇਂ ਪਾਸੇ ਜਾਈਏ ਜਾਂ ਕੁਝ ਹੋਰ ਚੀਜ਼ ਟਰਾਈ ਕਰੀਏ?
ਲੋਕ ਮੇਰੇ ਮੇਰੇ ਯਾਨੀ ਕਿ ਦਾਦੇ ਦੇ ਟਾਈਮ ਦੇ ਗਾਹਕ ਚਲੇ ਗਏ ਪੁਰਾਣੇ, ਮੇਰੇ ਪਿਤਾ ਦੇ ਟਾਈਮ ਦੇ ਗਾਹਕ ਵੀ ਕੋਈ ਕੁਝ ਮੇਰੇ ਨਾਲ ਖੜਦਾ ਸੀ, ਚਲੋ ਉਹ ਵੀ ਆਉਂਦੇ ਨਾਲ ਦੇਖਦੇ ਆ, ਉਹੀ ਗਾਹਕ ਆਉਂਦੇ ਪੁਰਾਣਾ। ਨਵਾਂ ਵੀ ਕੋਈ ਚਲੋ ਕੋਈ ਦਿੱਲੀ ਆਇਆ, ਕੋਈ ਅੰਬਾਲੇ ਆ ਜਾਂਦਾ, ਕੋਈ ਪੁਰਾਣਾ ਗਾਹਕ ਵੀ ਚਲੋ ਨਵੇਂ ਗਾਹਕ ਵੀ ਆ ਜਾਂਦਾ ਆ, ਇਹ ਗੱਲ ਹੁੰਦੀ ਹੈ ਭਾਜੀ।
ਮੈਂ ਪੁੱਛਣਾ ਚਾਹੂੰਗਾ, ਤੁਸੀਂ ਨਾ ਇੱਕ ਡੋਂਗਾ ਰੱਖਿਆ ਹੋਇਆ, ਇਹ ਵੀ ਤਾਂਬੇ ਦਾ ਹੈ ਨਾ?
ਹਾਂਜੀ ਭਾਜੀ, ਇਹ ਵੀ ਸਾਡੇ ਦਾਦਾ ਜੀ ਟਾਈਮ ਦਾ ਡੂੰਘਾ ਜੀ ਇਹ।
ਦਿਖਾਓ ਇੱਕ ਵਾਰੀ ਕੈਮਰੇ 'ਤੇ ਦਿਖਾਇਓ।
ਹਾਂ ਆ ਲਓ, ਇਹ ਪਿੱਤਲ ਦੀ ਚੀਜ਼ਾਂ ਪੁਰਾਣੇ ਟਾਈਮ 'ਚ ਹੁੰਦੀਆਂ ਸੀ ਪਹਿਲੇ। ਹਾਂਜੀ, ਤੇ ਵੱਟੇ ਵੱਟੇ ਵੀ ਆ, ਵੱਟੇ ਵੀ ਪੁਰਾਣੇ ਟਾਈਮ ਦੇ ਸਾਡੇ ਦਾਦੇ ਦੇ ਟਾਈਮ ਦੇ ਨੇ ਪਿੱਤਲ ਦੇ, ਉਹਨਾਂ ਟਾਈਮ ਦੀ ਵਰਤੀ ਜਾਂਦੇ ਆ।
ਸਾਰਾ ਉਸੇ ਸਮੇਂ ਦਾ ਰੱਖਿਆ ਹੋਇਆ। ਮੈਂ ਦੇਖ ਰਿਹਾ ਇਹ ਜਿਹੜੀ ਮੱਛੀ ਹੈ ਇਹ ਤਲੀ ਕਿਹੜੇ ਤੇਲ ਚ ਜਾਂਦੀ ਹੈ? ਇਹ ਰਿਫਾਈਨਡ ਚ ਵਰਤਦੇ ਜਾਂ ਸਰੋਂ ਦੇ ਤੇਲ?
ਇਹ ਸਰੋਂ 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 ਭਾਈ, ਪਿਓਰ ਸਰੋਂ ਤੇਲ ਹੁੰਦਾ ਜੀ।
ਹੂੰ।
ਹਾਂਜੀ ਹਾਂਜੀ, ਕੱਚੀ ਸਰੋਂ ਤੇਲ ਜੀ।
ਕੱਚੀ ਘਾਣੀ ਵਾਲਾ। ਬਿਲਕੁਲ, ਇਹ ਮੱਠੇ ਮੱਠੇ ਸੇਕ ਤੇ ਪੱਕਦਾ ਰਹਿੰਦਾ। ਇਹਦਾ ਕੀ ਸਵਾਦ ਵੱਧ ਜਾਂਦਾ ਹੈ ਕਿ ਅ, ਮਤਲਬ ਜਿੱਦਾਂ ਆਪਾਂ ਅਕਸਰ ਦੇਖਦੇ ਨਾ ਜਿਹੜੀ ਮੱਛੀ, ਮੈਂ ਥੋੜੀ ਗੱਲ ਕੱਟ ਰਿਹਾ ਤੁਹਾਡੀ, ਵੀ ਆਪਾਂ ਅਕਸਰ ਦੇਖਦੇ ਹਾਂ ਮੱਛੀ ਜਿਹੜੀ ਆ ਉਹ ਲੋਕਾਂ ਨੇ ਗੈਸ ਵਾਲੀਆਂ ਭੱਠੀਆਂ ਲਾ ਲਈਆਂ, ਪਰ ਤੁਸੀਂ ਉਹੀ ਸਮੇਂ।
ਭਾਈ ਜਿਹੜੀ ਭਾਈ ਉਹ ਭਾਈ ਉਹ ਟੇਸਟ ਨਹੀਂ ਬਣਦਾ ਮਹਾਰਾਜ ਉੱਤੇ, ਜੋ ਟੇਸਟ ਇਹਨੇ ਦੇਣਾ ਨਾ ਕੋਲੇ ਲੱਕੜ ਵਾਲੀ ਭੱਠੀ ਨੇ ਦੇਣਾ।
ਹੂੰ।
ਜੋ ਲੱਕੜ ਦੀ ਚੀਜ਼ ਜਿਹੜੀ ਆਪਾਂ ਕਹਿੰਦੇ ਸਾਗ ਬਣਦਾ ਆ, ਲੱਕੜ ਸਵੇਰੇ ਚ ਧਰ ਦੋ ਸ਼ਾਮ ਨੂੰ ਮਲਾਈ ਵਾਂਗੂ ਬਣਦਾ ਆ, ਉਹ ਲੱਕੜ ਦਾ ਹਿਸਾਬ ਕਿ ਲੱਕੜ ਟੇਸਟ ਦਿੰਦੀ ਆ, ਸਵਾਦ ਦਿੰਦੀ ਆ। ਲੋਕਾਂ ਨੂੰ ਸਵਾਦ ਹੀ ਨਹੀਂ ਪਤਾ, ਲੋਕੀ ਹਾਂ ਵੀ ਜਿੱਥੇ ਭੇਡ ਚਾਲ ਹੈ ਉੱਥੇ ਚਾਰ ਗਾਹਕ ਖੜੇ, ਲੋਕੀ ਉੱਥੇ ਭੱਜੀ ਜਾਂਦੇ। ਟੇਸਟ ਵੀ ਇੱਕ ਚੀਜ਼ ਹੁੰਦੀ ਭਾਜੀ। ਹਾਂਜੀ ਹਾਂਜੀ, ਜਦੋਂ ਤੋਂ ਮੈਂ ਕਿਹਾ ਪਿੱਛੇ ਹੁਣ ਦੁਕਾਨ ਵਾਲੇ ਕਹਿੰਦੇ ਪੁੱਤਰਾ ਮੈਂ ਸਭ ਦੀ ਮੱਛੀ ਖਾ ਲਈ, ਕਿਸੇ ਤੇਰਾ ਟੇਸਟ ਸਭ ਤੋਂ ਵਧੀਆ।
ਬਿਲਕੁਲ।
ਹਾਂ ਇਹ ਗੱਲ ਆ।
ਬਾਈ ਜੀ, ਮੈਂ ਪੁੱਛਣਾ ਚਾਹੂੰਗਾ ਤੁਹਾਨੂੰ ਵੀ ਜੇਕਰ ਮੱਛੀ ਦਾ ਸ਼ੌਕੀਨ ਆ ਕੋਈ, ਕਿਸੇ ਨੇ ਤੁਹਾਡੇ ਕੋਲੇ ਆਉਣਾ ਹੈ ਨਾ, ਉਹ ਸਵਾਦ ਲੈਣ ਵਾਸਤੇ ਜੋ ਪ੍ਰਕਾਸ਼ ਅੰਕਲ ਜੀ ਆਪਾਂ ਕਹਿ ਲਈਏ ਵੀ ਇੱਥੇ ਦਿੰਦੇ ਹੁੰਦੇ ਸੀ, ਹਨਾ?
ਦੁਬਾਰਾ ਉਹੀ ਸਵਾਦ ਦਵਾਂਗੇ, ਪੂਰਾ ਉਹੀ ਸਵਾਦ ਦਵਾਂਗੇ, ਉਹੀ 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 ਟੇਸਟ ਸਾਡੇ ਕੋਲ ਅੱਜ ਕੱਲ੍ਹ, ਉਹੀ ਮਸਾਲੇ ਪੁਰਾਣੇ ਸਾਡੇ ਦਾਦਾ ਦੇ ਟਾਈਮ ਦੇ ਉਹੀ ਅਸੀਂ ਪਾ ਰਹੇ ਹਾਂ, ਉਹੀ ਸਭ ਕੁਝ ਉਹੀ ਲਾ ਰਹੇ ਹਾਂ, ਹੋਰ ਕੋਈ ਨਹੀਂ ਤੇ ਫਰਕ ਹੈਗਾ ਉਹ।
ਲੋਕੇਸ਼ਨ ਕੀ ਹੈ ਐਗਜ਼ੈਕਟਲੀ ਆਪਣੀ ਹੈ ਨਾ ਇੱਥੇ? ਮੈਂ ਕਿਹਾ ਲੋਕੇਸ਼ਨ ਕੀ ਹੈ ਜੀ, ਜੇਕਰ ਕਿਸੇ ਨੇ ਆਉਣਾ ਹੋਵੇ, ਆਉਣਾ ਕਿੱਥੇ ਇੱਥੇ?
ਲੋਕੇਸ਼ਨ ਆਪਣਾ ਢੋਲੇ ਵਾਲਾ ਤੋਂ ਵਿਸ਼ਵਕਰਮਾ ਚੌਂਕ ਭਾਈ। ਹਾਂਜੀ।
ਜਦੋਂ ਜਾ ਰਹੇ ਹਾਂ ਤਾਂ ਜਦੋਂ ਆਪਾਂ ਅ, ਢੋਲੇਵਾਲ ਤੋਂ ਵਿਸ਼ਵਕਰਮਾ ਚੌਂਕ ਵੱਲ ਜਾ ਰਹੇ ਹਾਂ, ਸਭ ਤੋਂ ਅਖੀਰਲੀ ਅ, ਰੇਹੜੀ ਆਪਣੀ ਹੈ।
ਹਾਂਜੀ, ਸਭ ਤੋਂ ਅਖੀਰ ਰੇਹੜੀ ਭਾਈ। ਹਾਂਜੀ।
ਤੇ ਪਛਾਣ ਕੀ ਹੈ? ਤੇ ਉੱਪਰ ਉੱਪਰ ਲਿਖਿਆ ਹੋਇਆ ਵੀ ਪ੍ਰਕਾਸ਼ ਮੱਛੀ ਵਾਲਾ।
ਚਾਲੀ ਸਾਲ ਤੋਂ ਆਪਕੀ ਸੇਵਾ ਮੇਂ ਪ੍ਰਕਾਸ਼ ਮੱਛੀ ਵਾਲੇ।
ਚਾਲੀ ਸਾਲ ਤੋਂ।
ਹਾਂਜੀ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇਸ ਸਮੇਂ ਵੀਡੀਓ ਦੇਖ ਰਹੇ ਨੇ ਵੀ ਤੁਹਾਡੇ ਕੋਲ ਆਉਣ ਇੱਥੇ, ਹਨਾ?
ਲੋਕਾਂ ਨੂੰ ਇਹੀ ਰਿਕੁਐਸਟ ਹੈ ਕਿ ਪੁਰਾਣੀ ਰੇਹੜੀ ਹੈ, ਬਸ ਸੋ ਸੁਪਰਾ ਸੰਯੋਗ ਦਿਓ, ਭਾਈ ਦਾ ਸਾਥ ਦਿਓ, ਹੋਰ ਇਹੀ ਆਪਾਂ ਕਹਿ ਸਕਦੇ ਹਾਂ, ਹੋਰ ਕੀ ਆ।
ਤਾਂ ਬਿਲਕੁਲ ਅ, ਜਿਸ ਤਰੀਕੇ ਨਾਲ ਗੱਲਬਾਤ ਕੀਤੀ ਹੈ ਬਾਈ ਦੇ ਨਾਲ ਵੀ ਜਿਵੇਂ ਦੇਖੋ ਤੁਸੀਂ, ਮੈਂ ਦੁਬਾਰਾ ਦੁਬਾਰਾ ਦਿਖਾਣੀ ਚਾਹੂੰਗਾ ਕਿਸ ਤਰੀਕੇ ਨਾਲ ਜਿਹੜੀ ਆ ਕੋਟਿੰਗ ਮਸਾਲਾ ਲਾ ਕੇ ਜਿਹੜੀ ਆ ਉਹ ਮੱਛੀ ਰੱਖੀ ਹੋਈ ਹੈ। ਸਰੋਂ ਦਾ ਤੇਲ ਹੈ, ਕੜਾਈ ਉਸੇ ਤਰੀਕੇ ਨਾਲ ਪੁਰਾਣੀ। ਇੱਕ ਵਾਰ ਕੜਾਈ ਜਿਵੇਂ ਮੈਂ ਕਹੂੰਗਾ ਤਸਵੀਰ ਦਿਖਾਇਓ ਦੂਰੋਂ ਦੂਰੋਂ ਕਰਕੇ ਵੀ ਕਿਵੇਂ ਬਿਲਕੁਲ ਸਾਫ਼ ਕੜਾਈ ਜਿਹੜੀ ਨਜ਼ਰ ਆਉਂਦੀ ਹੈ ਤੇ ਤੇਲ ਵੀ ਬਿਲਕੁਲ ਕ੍ਰਿਸਟਲ ਕਲੀਅਰ ਜਿਹੜਾ ਉਹ ਸਰੋਂ ਦਾ ਤੇਲ ਨਜ਼ਰ ਆਉਂਦਾ। ਤਾਂ ਬਿਲਕੁਲ ਅਸੀਂ ਅ, ਇਹੀ ਇਹਨਾਂ ਸਾਰੇ ਲੋਕਾਂ ਕੋਲ, ਆਪਣੇ ਲੁਧਿਆਣਾ ਵਾਸੀਆਂ ਕੋਲ ਅਪੀਲ ਕਰਦੇ ਹਾਂ ਵੀ ਜਰੂਰ ਇੱਥੇ ਆਓ। ਜਿਹੜੇ ਪੁਰਾਣੇ ਪੁਰਾਤਨ ਸਮੇਂ ਜੇਕਰ ਗੱਲ ਕੀਤੀ ਜਾਵੇ ਵੀ ਪ੍ਰਕਾਸ਼ ਸਿੰਘ ਜੀ ਦੀ ਅ, ਪ੍ਰਕਾਸ਼ ਜੀ ਦੀ ਜਿਹੜੀ ਹੈ ਉਹ ਲੈਗੇਸੀ ਇਸ ਸਮੇਂ ਜਿਹੜੀ ਇਹਨਾਂ ਨੇ ਸਾਂਭੀ ਹੋਈ ਹੈ, ਜਰੂਰ ਆ ਕੇ ਤੁਸੀਂ ਇਹਨਾਂ ਦੇ ਨਾਲ ਖੜੋ, ਪੰਜਾਬ ਦੇ ਨਾਲ ਪੰਜਾਬੀ ਜਰੂਰ ਖੜਨਾ। ਬਿਲਕੁਲ ਇੱਕ ਵਾਰ ਅ, ਦੁਬਾਰਾ ਅ, ਮੈਂ ਦਿਖਾ ਕੇ ਚਾਹੂੰਗਾ ਵੀ ਰੇਹੜੀ ਤੇ ਦਿਖਾ ਦਿੱਤੀ ਜਾਵੇ ਲੋਕੇਸ਼ਨ ਜਿਹੜੀ ਹੈ। ਜਦੋਂ ਤੁਸੀਂ ਢੋਲੇਵਾਲ ਚੌਂਕ ਤੋਂ ਵਿਸ਼ਵਕਰਮਾ ਚੌਂਕ ਵੱਲ ਜਾਂਦੇ ਹੋ ਤਾਂ ਬਿਲਕੁਲ ਲਾਸਟ ਤੇ ਜਿਹੜੀ ਹੈ ਤੁਹਾਨੂੰ ਅ, ਕਾਰਟ ਇੱਥੇ ਲੱਗੀ ਹੋਈ ਨਜ਼ਰ ਆਊਗੀ, ਤਾਂ ਜਰੂਰ ਬਾਈ ਜੀ ਕੋਲੇ ਆਓ। ਬਿਲਕੁਲ ਆਈਡੀਬੀਆਈ ਬੈਂਕ ਜਿੱਥੇ ਇਸ ਦੀ ਬੈਕ ਸਾਈਡ ਤੇ ਪੈਂਦਾ, ਤਾਂ ਬਿਲਕੁਲ ਉਸ ਦੇ ਬਾਹਰ ਜਿਹੜੀ ਹੈ ਇਹ ਕਾਰਟ ਲੱਗਦੀ ਹੈ। ਜਰੂਰ ਬਾਈ ਜੀ ਕੋਲੇ ਆਓ ਤੇ ਇਹਨਾਂ ਦਾ ਵੀ ਹੌਸਲਾ ਵਧਾਓ ਤੇ ਵਧੀਆ ਵਧੀਆ ਜਿਹੜੀ ਹੈ ਉਹ ਮੱਛੀ ਤੁਸੀਂ ਖਾਓ, ਕਿਉਂਕਿ ਸਿਆਲ ਦੇ ਜਾਣ ਵਾਲੇ ਤੇ ਫਟਾਫਟ ਇੱਥੇ ਆ ਜਾਓ ਤੇ ਵਧੀਆ ਸਵਾਦ ਜਿਹੜਾ ਉਹ ਚੱਕ ਲਓ।